ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਵਿੱਚ ਕਈ ਲੋੜਵੰਦ ਪਰਿਵਾਰਾਂ ਨੂੰ ਪੱਕੇ ਘਰ ਬਣਾਉਣ ਲਈ ਇੱਕ ਦਸ਼ਮਲਵ ਪੰਝੱਤਰ ਲੱਖ ਰੁਪਏ ਦੀ ਆਰਥਿਕ ਸਹਾਇਤਾ ਦਿੱਤੀ ਜਾ ਰਹੀ ਹੈ। ਇਹ ਰਕਮ ਸਿੱਧੇ ਲਾਭਪਾਤਰੀਆਂ ਦੇ ਬੈਂਕ ਖਾਤੇ ਵਿੱਚ ਡੀਬੀਟੀ ਰਾਹੀਂ ਚਾਰ ਕਿਸ਼ਤਾਂ ਵਿੱਚ ਟ੍ਰਾਂਸਫਰ ਕੀਤੀ ਜਾਂਦੀ ਹੈ, ਜਿਸ ਵਿੱਚ ਪਹਿਲੀਆਂ ਤਿੰਨ ਕਿਸ਼ਤਾਂ ਪੰਜਾਹ ਪੰਜਾਹ ਹਜ਼ਾਰ ਅਤੇ ਚੌਥੀ ਕਿਸ਼ਤ ਪੱਚੀ ਹਜ਼ਾਰ ਰੁਪਏ ਦਿੱਤੀ ਜਾਂਦੀ ਹੈ। ਜ਼ਿਲ੍ਹੇ ਦੀਆਂ ਨਗਰ ਪਾਲਿਕਾਵਾਂ ਵੱਲੋਂ ਇਸ ਯੋਜਨਾ ਬਾਰੇ ਜਾਗਰੂਕਤਾ ਅਤੇ ਰਜਿਸਟ੍ਰੇਸ਼ਨ ਲਈ ਕੈਂਪ ਲਗਾਏ ਜਾ ਰਹੇ ਨੇ। ਨਗਰ ਪਾਲਿਕਾ ਖਰੜ ਦੁਆਰਾ ਨਿਆ ਗਾਂਵ ਅਤੇ ਬਡਾਲਾ ਪਿੰਡਾਂ ਵਿੱਚ ਲਗਾਏ ਗਏ ਕੈਂਪਾਂ ਵਿੱਚ ਅੱਜ ਤੀਹ ਨਵੇਂ ਲਾਭਪਾਤਰੀਆਂ ਨੇ ਰਜਿਸਟ੍ਰੇਸ਼ਨ ਕਰਵਾਈ, ਜਦਕਿ ਜ਼ਿਲ੍ਹੇ ਭਰ ਵਿੱਚ ਹੁਣ ਤੱਕ ਲਗਭਗ ਹਜ਼ਾਰ ਲੋਕਾਂ ਨੂੰ ਇਸ ਸਕੀਮ ਦਾ ਲਾਭ ਮਿਲ ਚੁੱਕਾ ਹੈ। ਯੋਜਨਾ ਅਧੀਨ ਰਜਿਸਟ੍ਰੇਸ਼ਨ ਲਈ ਲੋਕਾਂ ਨੂੰ ਰਹਿਣ ਦਾ ਸਬੂਤ ਅਤੇ ਬੈਂਕ ਪਾਸਬੁੱਕ ਦੇ ਦਸਤਾਵੇਜ਼ ਪੇਸ਼ ਕਰਨੇ ਪੈਂਦੇ ਨੇ। ਇਸ ਯੋਜਨਾ ਦੇ ਲਾਭਪਾਤਰੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ।
ਰਜਿੰਦਰ ਕੁਮਾਰ, ਪਿੰਡ ਨਵਾਂ ਸ਼ਹਿਰ।
ਹੂੰ
ਹਾਂਜੀ, ਮੈਂ ਕਿਸਾਨ ਤੱਕ ਜ਼ਿੰਦਗੀ ਮੈਂ ਸੋਚਿਆ ਵੀ ਨਹੀਂ ਤਾਂ ਸਾਡੇ ਇਹੋ ਜਿਹੇ ਮਕਾਨ ਬਣ ਜੂਗੇ।
ਹੂੰ ਹੂੰ
ਹੁਣ ਸਾਡੇ ਵਧੀਆ ਘਰ ਮਕਾਨ ਬਣ ਗਏ।
ਹੂੰ ਹੂੰ ਕਿੰਨੇ ਪੈਸੇ ਮਿਲੇ?
ਹਾਂਜੀ। ਇੱਕ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਹੂੰ ਹੂੰ
ਪੰਜਾਹ ਪੰਜਾਹ ਹਜ਼ਾਰ ਰੁਪਏ ਤਿੰਨ ਕਿਸ਼ਤਾਂ 'ਚ ਆਇਆ ਜੀ, ਮਤਲਬ ਇੱਕ ਪੱਚੀ 'ਚ ਆਇਆ ਹੈ ਜੀ।
ਹੂੰ ਹੂੰ ਕਿਆ ਕਿਆ ਬਣਾਇਆ? ਕੀ ਕੀ ਬਣਾਇਆ ਤੁਸੀਂ?
ਦੋ ਤਿੰਨ ਕਮਰੇ, ਲੈਟਰਿਨ, ਬਾਥਰੂਮ, ਰਸੋਈ।
ਹੂੰ ਹੂੰ ਹੂੰ
ਵੀ ਸਾਨੂੰ ਪੈਸੇ ਦਿੱਤੇ ਗੌਰਮੈਂਟ ਨੇ, ਅਸੀਂ ਘਰ ਬਣਾਇਆ।
ਹੂੰ ਹੂੰ
ਵੀ ਸਾਨੂੰ ਉਮੀਦ ਨਹੀਂ ਸੀ ਵੀ ਸਾਡਾ ਘਰ ਬਣ ਜੂਗਾ।
ਹੂੰ ਹੂੰ।
ਚਲੋ ਇੰਨਾ ਕਿਰਪਾ ਬਣ ਗਿਆ ਘਰ। ਤਿੰਨ ਕਿਸ਼ਤ ਪੌਣੇ ਦੋ ਲੱਖ ਆਇਆ।
ਕੱਚੇ ਮਕਾਨ ਦੇ ਇਹਨਾਂ ਨੇ ਸਰਕਾਰ ਨੇ ਬੜੀ ਵਧੀਆ ਉਪਰਾਲਾ ਕੀਤਾ ਹੈ ਅਤੇ ਜੋ ਕਿ ਇਹਨਾਂ ਨੇ ਸਰਕਾਰ, ਮੋਦੀ ਸਰਕਾਰ ਨੇ ਬਹੁਤ ਵਧੀਆ ਮੁਹਿੰਮ ਚਲਾਈ ਅਤੇ ਪੌਣੇ ਦੋ ਲੱਖ ਦੀ ਸਹਾਇਤਾ ਵੀ ਦਿੱਤੀ ਹੈ ਅਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਸਰਕਾਰ ਨੇ।
ਕਿਹਾ ਪਤਾ ਲੱਗਿਆ ਵੀ ਇੱਥੇ ਫਾਰਮ ਭਰਦੇ ਹੈ। ਮੈਂ ਕਿਹਾ ਮੈਂ ਵੀ ਭਰ ਦਿੰਦੀ ਹਾਂ ਫਾਰਮ, ਮੇਰਾ ਵੀ ਮਕਾਨ ਪੱਕਾ ਹੋ ਜਾਵੇ, ਵੀ ਮੈਨੂੰ ਵੀ ਪੈਸੇ ਮਿਲ ਜਾਣ, ਵੀ ਮੈਂ ਵੀ ਆਪਣਾ ਮਕਾਨ ਦੋ ਲੱਖ ਵੀ ਮੈਂ ਵੀ ਆਪਣੇ ਮਕਾਨ 'ਚ ਬੈਠਾ ਲੈਂਟਰ ਥੱਲੇ ਆਪਦਾ। ਮੋਦੀ ਜੀ ਦਾ ਬਹੁਤ ਧੰਨਵਾਦ, ਮੈਨੂੰ ਵੀ ਮਕਾਨ ਜੋਗੇ ਪੈਸੇ ਮਿਲਣੇ ਚਾਹੀਦੇ ਬਹੁਤ।